ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਅੱਜ ਤੁਹਾਨੂੰ ਸੁੱਕੇ ਕੱਦੂ ਤੇ ਰਵਾਇਤੀ ਕੱਦੂ ਦੇ ਫਰਕ ਬਾਰੇ ਦੱਸਾਂਗਾ। ਆਹ ਖੱਬੇ ਪਾਸੇ ਜਿਹੜਾ ਰਵਾਇਤੀ ਕੱਦੂ ਹੋ ਰਿਹਾ, ਇਹ ਸਾਨੂੰ ਸਦੀਆਂ ਤੋਂ ਸਿਖਾਇਆ ਗਿਆ, ਜਦ ਦਾ ਪੰਜਾਬ ਝੋਨਾ ਇੰਟਰੋਡਿਊਸ ਹੋਇਆ ਅਤੇ ਜਦ ਦੀ ਸਾਡੀ ਮੁੱਖ ਖੇਤੀ ਅਦਾਰਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਹੋਂਦ ਵਿੱਚ ਆਈ ਹੈ, ਉਦੋਂ ਤੋਂ ਇਹਨਾਂ ਦੀ ਪਹਿਲੇ ਨੰਬਰ 'ਤੇ ਆਪਣੀ ਕਿਤਾਬ ਦੇ ਵਿੱਚ, ਸਾਉਣੀ ਦੀਆਂ ਫਸਲਾਂ ਦੀ ਕਿਤਾਬ ਦੇ ਵਿੱਚ, ਸਾਉਣੀ ਲਈ ਫਸਲਾਂ ਦੀ ਕਿਤਾਬ ਦੇ ਵਿੱਚ ਪਹਿਲੇ ਨੰਬਰ 'ਤੇ ਸਿਫਾਰਸ਼ ਹੈ। ਉਹ ਅੱਜ ਦਿਨ 2024 ਤੱਕ ਇਹਦੀ ਬਾਦਸਤੂਰ ਸਿਫਾਰਸ਼ ਚੱਲਦੀ ਆ ਰਹੀ ਹੈ। ਕਿਸਾਨ ਦੋਸਤੋ, ਚੰਗੇ ਕੱਦੂ ਕਰਨ ਦੇ ਵਿੱਚ ਘੱਟੋ ਘੱਟ 5000 ਦਾ ਖਰਚਾ, ਇਸ ਤੋਂ ਘੱਟ ਖਰਚਾ ਹੈ ਨਹੀਂ। ਇਹ ਕਿਸਾਨ ਜਾਣ ਬੁੱਝ ਕੇ ਆਪਣਾ ਨੁਕਸਾਨ ਨਹੀਂ ਕਰ ਰਿਹਾ ਕੱਦੂ ਕਰਕੇ, ਕਿਉਂਕਿ ਇਹਨੂੰ ਸਿਖਾਇਆ ਗਿਆ। ਅੱਜ ਦਿਨ ਤੱਕ ਕੱਦੂ ਤੋਂ ਹੋਣ ਵਾਲੇ ਨੁਕਸਾਨਾਂ ਬਾਰੇ ਦੱਸਿਆ ਹੀ ਨਹੀਂ ਗਿਆ। ਜਿਹੜਾ ਕਿਸਾਨ ਕਣਕ ਵੱਢ ਕੇ ਤੂੜੀ ਬਣਾ ਕੇ ਕਣਕ ਦੇ ਨਾੜ ਨੂੰ ਅੱਗ ਲਾ ਦਿੰਦਾ, ਉਹ ਜਾਣ ਬੁੱਝ ਕੇ ਨਹੀਂ ਲਾਉਂਦਾ। ਜਦੋਂ ਉਹਨੇ ਕੱਦੂ ਕਰਕੇ ਲਾਉਣਾ ਝੋਨਾ ਤੇ ਨਾੜ ਨੇ ਇਕੱਠਾ ਹੋ ਕੇ ਇੱਕ ਪਾਸਿਓਂ ਝੋਨਾ ਤੁਹਾਡਾ ਦੱਬ ਲੈਣਾ, ਝੋਨੇ ਦੀ ਪਨੀਰੀ ਨੂੰ ਦੱਬ ਲੈਣਾ। ਇਸ ਕਰਕੇ ਕਿਸਾਨ ਨਾ ਚਾਹੁੰਦੇ ਹੋਏ ਵੀ ਨਾੜ ਨੂੰ ਅੱਗ ਲਾ ਦਿੰਦਾ। ਆਹ ਜਿਹੜਾ ਅਸੀਂ ਕੰਟੀਨਿਊਸ ਲਗਾਤਾਰ ਕੱਦੂ ਕਰ ਰਹੇ ਹਾਂ, ਇਹ ਨਾ ਅਸੀਂ ਕੱਦੂ ਕਰਕੇ ਇੱਕ ਸਖਤ ਸੋਡੀਅਮ ਲੇਅਰ ਬਣਾ ਦਿੰਦੇ ਹਾਂ, ਜਿਹਨੂੰ ਸੋਡੀਅਮ ਲੇਅਰ ਕਹਿੰਦੇ ਆ, ਸੀਮਿੰਟ ਵਰਗੀ ਹੋ ਜਾਂਦੀ ਹੈ। ਉਹ ਇਕੱਲੀ ਵਾਹੁਣੀ ਔਖੀ ਹੈ ਟਰੈਕਟਰ ਦੇ ਨਾਲ, ਤੇ ਉਹਦੇ ਵਿੱਚ ਪਰਾਲੀ ਵਾਹੁਣੀ ਤਾਂ ਬਹੁਤ ਔਖੀ ਹੈ। ਇਸ ਕਰਕੇ ਕਿਸਾਨ ਝੋਨਾ ਵੱਢ ਕੇ ਅਗਲੀ ਫਸਲ ਬੀਜਣ ਲਈ ਪਰਾਲੀ ਵਾਹੁਣੀ ਕਿਉਂਕਿ ਔਖੀ ਹੈ, ਇਸ ਕਰਕੇ ਉਹ ਨਾ ਚਾਹੁੰਦੇ ਵੀ ਅੱਗ ਲਾ ਬਹਿੰਦਾ। ਔਰ ਉਹ ਪਹਿਲੇ ਉਸ ਅੱਗ ਦਾ ਧੂੰਆਂ ਆਪ ਝੱਲਦਾ ਤੇ ਉਹਦੇ ਬੱਚੇ ਝੱਲਦੇ ਆ, ਜਾਣ ਬੁੱਝ ਕੇ ਨਹੀਂ ਲਾਉਂਦਾ। ਯਾਨੀ ਕਣਕ ਦੇ ਨਾੜ ਨੂੰ ਤੇ ਪਰਾਲੀ ਨੂੰ ਅੱਗ ਲਾਉਣ ਵਾਸਤੇ ਤਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਵੀ ਰੋਕਤਾ, ਸੁਪਰੀਮ ਕੋਰਟ ਨੇ ਵੀ ਰੋਕਤਾ, ਅਸੀਂ ਵੀ ਰੌਲਾ ਪਾਉਂਦੇ ਹਾਂ, ਮਹਿਕਮਾ ਵੀ ਰੌਲਾ ਪਾਉਂਦਾ ਐਗਰੀਕਲਚਰ ਤੇ ਯੂਨੀਵਰਸਿਟੀ ਦਾ ਵੀ ਪੂਰਾ ਜ਼ੋਰ ਲੱਗਾ ਵੀ ਕਣਕ ਦੇ ਨਾੜ ਨੂੰ ਤੇ ਤੂੜੀ ਨੂੰ ਅੱਗ ਨਾ, ਪਰਾਲੀ ਨੂੰ ਅੱਗ ਨਾ ਲਾਓ। ਅਸਲ ਦੇ ਵਿੱਚ ਜਿਹੜੇ ਕੱਦੂ 'ਤੇ ਪਾਬੰਦੀ ਲੱਗਣੀ ਚਾਹੀਦੀ ਹੈ, ਜਿਹੜਾ ਇੰਨੇ ਨੁਕਸਾਨ ਕਰਦਾ। ਕਿਸਾਨ ਦੋਸਤੋ, ਕਿਸੇ ਨੂੰ ਪਤਾ ਨਹੀਂ ਹੈ, ਜਿਹੜਾ ਕੱਦੂ ਕਰਕੇ ਝੋਨਾ ਲਾਉਣ ਨਾਲ ਗੈਸ ਪੈਦਾ ਹੁੰਦੀ ਹੈ, ਉਹ ਮੀਥੇਨ ਗੈਸ ਹੈ, ਉਹ 23 ਟਾਈਮ, 23 ਗੁਣਾ ਡੇਂਜਰਸ ਹੈ ਧੂੰਏਂ ਨਾਲੋਂ, ਜਿਹੜਾ ਤੁਹਾਨੂੰ ਨਜ਼ਰ ਨਹੀਂ ਆਉਂਦਾ। ਤੇ ਜਿਹੜਾ ਧੂੰਆਂ ਨਜ਼ਰ ਆਉਂਦਾ, ਇਸ ਕਰਕੇ ਇਹਦੇ ਖਿਲਾਫ ਰੌਲਾ ਹੈ, ਤੇ ਜਿਹੜੀ ਇਹ ਗੈਸ ਹੈ, ਇਹ ਨਜ਼ਰ ਨਹੀਂ ਆਉਂਦੀ। ਗਲੋਬਲ ਵਾਰਮਿੰਗ 'ਚ ਵੀ ਇਹਦਾ ਸਭ ਤੋਂ ਵੱਡਾ ਰੋਲ ਹੈ, ਮਤਲਬ ਮੈਕਸੀਮਮ ਗਲੋਬਲ ਵਾਰਮਿੰਗ 'ਚ ਇਹਦੇ ਮੀਥੇਨ ਗੈਸ ਦਾ ਹਿੱਸਾ ਹੈ।
ਇਹਦੇ ਕਰਕੇ ਹੀ ਅਸੀਂ ਗਰਮੀਆਂ ਦੇ ਵਿੱਚ, ਯਾਨੀ ਮਈ ਜੂਨ ਦੇ ਵਿੱਚ ਤਾਂ ਕੂਲਰ ਚਲਾਉਂਦੇ ਹਾਂ। ਜੁਲਾਈ ਦੇ ਜਦੋਂ 32 ਡਿਗਰੀ ਟੈਂਪਰੇਚਰ ਹੋ ਜਾਂਦਾ, 47 ਤੱਕ ਤਾਂ ਅਸੀਂ ਕੂਲਰ ਚਲਾਉਂਦੇ ਹਾਂ। ਜਦੋਂ 32 33 ਡਿਗਰੀ ਟੈਂਪਰੇਚਰ ਹੋ ਜਾਂਦਾ, ਸਾਨੂੰ ਏਸੀ ਚਲਾਉਣੇ ਪੈਂਦੇ ਨੇ। ਆਹ ਜਿਹੜੀ ਹੁੰਮਸ ਪੈਦਾ ਕਰਦਾ ਕੱਦੂ, ਇਹਦੇ ਨਾਲ ਕਈ ਕਿਸਮ ਦੇ ਕੀੜੇ ਮਕੌੜੇ, ਮੱਛਰ, ਉੱਲੀ ਰੋਗ, ਵਾਇਰਲ ਰੋਗ ਪੈਦਾ ਹੋ ਜਾਂਦੇ ਨੇ, ਜਿਹੜੇ ਕਿ ਇਨਸਾਨਾਂ ਵਾਸਤੇ, ਡੰਗਰਾਂ ਵਾਸਤੇ, ਸਬਜ਼ੀਆਂ, ਵੈਜੀਟੇਸ਼ਨ ਵਾਸਤੇ, ਸਭ ਵਾਸਤੇ ਮਾੜਾ। ਜਦੋਂ ਅਸੀਂ 15 ਜੂਨ ਤੋਂ ਬਾਅਦ ਜੁਲਾਈ ਅਗਸਤ ਦੇ ਵਿੱਚ ਪੰਜਾਬ, ਹਰਿਆਣਾ ਸਾਰਾ ਛੱਪੜ ਪਾ ਕੇ ਰੱਖ ਦਿੰਦੇ ਹਾਂ, ਇਹ ਜਿਹੜੀਆਂ ਗੈਸਿਸ ਪੈਦਾ ਹੁੰਦੀਆਂ, ਇਹਦੇ ਕਰਕੇ ਕੋਈ ਦੂਜੀ ਫਸਲ ਹੁੰਦੀ ਨਹੀਂ, ਸਬਜ਼ੀਆਂ ਤਾਂ ਮਹਿੰਗੀਆਂ ਹੋ ਜਾਂਦੀਆਂ ਨੇ ਕਿਸਾਨ ਦੋਸਤੋ। ਇਸ ਕਰਕੇ ਅਸੀਂ ਇਹਦਾ ਬੜਾ ਸੌਖਾ ਬਦਲ ਦਿੱਤਾ, ਸੁੱਕਾ ਕੱਦੂ ਇਹਦਾ ਨਾਂ ਇਸ ਕਰਕੇ ਰੱਖਿਆ। ਸਿਰਫ ਜ਼ਮੀਨ ਨੂੰ ਪਹਿਲੀ ਵਾਰੀ ਲੇਜ਼ਰ ਲੈਵਲ ਕਰਾ ਲਓ, ਫਿਰ ਜਿੰਨਾ ਚਿਰ ਤੁਸੀਂ ਬਗੈਰ ਕੱਦੂ ਤੋਂ ਸੁੱਕੇ ਕੱਦੂ ਨਾਲ ਝੋਨਾ ਲਾਓਗੇ, ਤੁਹਾਨੂੰ ਜ਼ਮੀਨ ਦੀ ਲੇਜ਼ਰ ਲੈਵਲ ਨਹੀਂ ਕਰਾਉਣਾ ਪੈਣਾ। ਲੇਜ਼ਰ ਲੈਵਲ ਕਰਾ ਲਓ, ਜ਼ਮੀਨ ਲੇਜ਼ਰ ਲੈਵਲ ਨਾਲ ਬਹੁਤ ਪ੍ਰੈਸ ਹੋ ਜਾਂਦੀ ਹੈ। ਫਿਰ ਵੀ ਦੋ ਸੁਹਾਗੇ ਤੁਸੀਂ ਕ੍ਰਾਸ ਵਾਈਜ਼ ਮਾਰੋ, ਇਹ ਨਾਲ ਜ਼ਮੀਨ 'ਚੋਂ ਹਵਾ ਨਿਕਲ ਜਾਂਦੀ ਹੈ ਅਤੇ ਜ਼ਮੀਨ ਦੇ ਵਿੱਚ ਪਾਣੀ ਖੜ੍ਹਾ ਕਰਨ ਦੀ ਕਪੈਸਿਟੀ ਵੱਧ ਜਾਂਦੀ ਹੈ। ਇਹਦੇ ਵਿੱਚ ਪਾਣੀ ਇੱਕ ਦਿਨ ਪਹਿਲੇ ਛੱਡੋ, ਕੱਦੂ ਨਾਲ ਵਾਧੂ ਖੜ੍ਹਾ ਹੋਊਗਾ। ਪਹਿਲੇ ਦਿਨ ਪਾਣੀ ਜੀਰਨ ਦਿਓ, ਦੂਜੇ ਦਿਨ ਪਾਣੀ ਛੱਡ ਕੇ ਝੋਨਾ ਲਾ ਦਿਓ। ਉਸੇ ਤਰ੍ਹਾਂ ਲਾਓ ਜਿਵੇਂ ਕੱਦੂ ਚ ਲਾਉਂਦੇ ਹੋ। ਮਸ਼ੀਨ ਨਾਲ ਲਵਾ ਲਓ, ਚਾਹੇ ਪੈਡੀ ਟਰਾਂਸਪਲਾਂਟਰ ਨਾਲ ਲਵਾ ਲਓ, ਚਾਹੇ ਲੇਬਰ ਨਾਲ ਲਵਾ ਲਓ, ਚਾਹੇ ਡਰਮ ਸੀਡਰ ਨਾਲ, ਸਿੱਧੀ ਬਿਜਾਈ ਡਰਮ ਸੀਡਰ ਨਾਲ ਕਰ ਲਓ। ਬਹੁਤ ਵਧੀਆ ਟੈਕਨੀਕ ਹੈ ਇਹ। ਇਹਦੇ ਵਿੱਚ ਕੱਦੂ ਦੇ ਵਿੱਚ ਘੱਟੋ ਘੱਟ ਜਿਹੜਾ ਚੰਗਾ ਕੱਦੂ ਖੇਤ ਕੀਤਾ ਖੇਤ ਜਿਹੜੇ ਸਾਡੀ ਯੂਨੀਵਰਸਿਟੀ ਵੱਲੋਂ ਰਿਕਮੈਂਡੇਸ਼ਨ ਹੈ, 5000 ਤੋਂ ਘੱਟ ਖਰਚਾ ਨਹੀਂ। ਆਹ ਜਿਹੜਾ ਸੱਜੇ ਪਾਸੇ ਤੁਸੀਂ ਦੇਖ ਰਹੇ ਹੋ ਸੁੱਕਾ ਕੱਦੂ ਹੋ ਰਿਹਾ, ਇਹ 2000 ਤੋਂ ਵੱਧ ਖਰਚਾ ਨਹੀਂ, 3000 ਤੋਂ ਪਹਿਲੇ। ਫਿਰ ਕੱਦੂ ਵਾਲੀ ਜਿਹੜੀ ਪਨੀਰੀ ਹੈ ਉਹ ਰੁਕ ਕੇ ਚੱਲਦੀ ਹੈ ਅਤੇ ਜਿਹੜੀ ਸੁੱਕੇ ਕੱਦੂ ਵਾਲੀ ਪਨੀਰੀ ਨਾਲ ਦੀ ਨਾਲ ਚੱਲ ਪੈਂਦੀ ਹੈ। ਸਾਡੇ ਤਜਰਬਿਆਂ ਨੇ ਸਿੱਧ ਕਰ ਦਿੱਤਾ, ਜਿਹੜਾ PR 126 variety ਹੈ ਉਹ ਕੁੱਲ 123 ਦਿਨ ਲੈਂਦੀ ਹੈ, seed to seed, seed to seed। ਅਤੇ ਸਾਡੇ ਕੋਲ ਉਹਨੇ ਸੁੱਕੇ ਕੱਦੂ ਦੇ ਵਿੱਚ 111 ਦਿਨ ਲਏ, 12 ਦਿਨ ਬਚਾਏ ਆ। ਇਸੇ ਤਰ੍ਹਾਂ 121 ਵੈਰਾਈਟੀ ਜਿਹੜੀ ਆ ਉਹ 137 ਦਿਨ ਲੈਂਦੀ ਹੈ ਕੱਦੂ ਵਾਲੇ ਖੇਤ 'ਚ। ਸਾਡੇ ਕੋਲ 121 ਦਿਨ ਲਏ, ਉਹਨੇ 16 ਦਿਨ ਬਚਾਏ ਨੇ। ਇਹ 16 ਦਿਨ 'ਚ ਪਰਾਲੀ ਵਾਹੁਣੀ ਬੜੀ ਸੌਖੀ ਹੈ। ਤੁਸੀਂ ਜ਼ਮੀਨ ਦੇ ਵਿੱਚ ਬੜੇ ਆਰਾਮ ਨਾਲ ਵਾਹ ਸਕਦੇ ਹੋ। ਤੁਹਾਨੂੰ ਬਹੁਤ ਟਾਈਮ ਪੀਰੀਅਡ ਲੰਬਾ ਮਿਲ ਜਾਂਦਾ ਜਿਹੜਾ ਪਰਾਲੀ ਨੂੰ ਤੁਸੀਂ ਵਿੱਚ ਵਾਹੁਣਾ। ਇਸ ਕਰਕੇ ਕਿਸੇ ਕਿਸਾਨ ਨੂੰ ਬਹਾਨਾ ਨਹੀਂ ਰਹਿਣਾ ਵੀ ਪਰਾਲੀ ਨੂੰ ਕਿਉਂ ਅੱਗ ਲਾਉਣੀ ਆ। ਅਤੇ ਜਿਹੜਾ ਤੁਸੀਂ ਨਾੜ ਹੈ ਇਹਦੇ ਵਿੱਚ, ਜਦੋਂ ਕਣਕ ਵੱਢ ਕੇ ਨਾੜ ਜਦੋਂ ਵਾਹ ਕੇ ਸੁੱਕੇ ਦੇ ਚਾਰ ਸੁਹਾਗੇ ਮਾਰ ਦੇਣੇ ਆ, ਚਾਰ ਕਰਾਸ ਵਾਈਜ਼ ਸੁਹਾਗੇ ਮਾਰ ਦੇਣੇ ਆ। ਜੇ ਤਾਂ ਤੁਹਾਡੀ ਜ਼ਮੀਨ ਲੇਜ਼ਰ ਲੈਵਲ ਹੈ, ਅਸੀਂ ਕਹਿੰਦੇ ਹਾਂ ਵੀ ਇਹਨੂੰ ਥੋੜ੍ਹਾ ਵਾਹ ਕੇ ਚਾਰ ਸੁਹਾਗੇ ਕਰਾਸ ਵਾਈਜ਼ ਮਾਰੋ, ਇਹਦੇ ਨਾਲ ਨਾੜ ਬਿਲਕੁਲ ਉੱਚੀ ਹੋ ਜਾਂਦਾ, ਗੰਡੋਇਆਂ ਦੀ ਖੁਰਾਕ ਬਣ ਜਾਂਦੀ ਹੈ। ਕੱਦੂ ਜਿਹੜਾ ਰਵਾਇਤੀ ਕੱਦੂ ਨਾਲ ਅਸੀਂ ਗੰਡੋਏ ਮਾਰ ਮਾਰ ਦਿੰਦੇ ਹਾਂ, ਇਹਦੇ ਨਾਲ ਗੰਡੋਇਆਂ ਦੀ ਇੰਨੀ ਬਹੁਤਾਤ ਹੋ ਜਾਂਦੀ, ਤੁਹਾਡੀ ਜ਼ਮੀਨ ਸ਼ੱਕਰ ਵਰਗੀ ਕਰ ਦਿੰਦੇ ਨੇ। ਇੱਕ ਪਰਾਲੀ ਵਾਹੁਣੀ ਬੜੀ ਸੌਖੀ ਆ। ਕਿਸਾਨ ਦੋਸਤੋ, ਨਾੜ ਨੂੰ ਅੱਗ ਕੱਦੂ ਲਵਾਉਂਦਾ, ਕਣਕ ਦੇ ਨਾੜ ਨੂੰ, ਤੇ ਪਰਾਲੀ ਨੂੰ ਅੱਗ ਕੱਦੂ ਲਵਾਉਂਦਾ। ਕੱਦੂ ਤੇ ਬੈਨ ਹੋਣਾ ਚਾਹੀਦਾ। ਔਰ ਉਹਦੀ ਥਾਂ 'ਤੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਸੁੱਕੇ ਕੱਦੂ ਵੱਲ ਧਿਆਨ ਦੇਣ। ਜੇ ਸੁੱਕੇ ਕੱਦੂ ਨਾਲ ਝੋਨਾ ਲੱਗਦਾ ਰਿਹਾ ਤੇ ਕੋਈ ਲੋੜ ਨਹੀਂ ਪੈਣੀ ਕਿਸੇ ਗੱਲ ਦੀ। ਪਾਣੀ ਵੀ 5-6 ਸਾਲਾਂ 'ਚ ਉੱਪਰ ਉੱਪਰ ਆ ਜਾਣਾ। ਇਹਨਾਂ ਦਿਨਾਂ ਜਿਹੜੀ ਸਬਜ਼ੀ ਸੁਬਜ਼ੀ ਨਹੀਂ ਹੁੰਦੀ, ਮਹਿੰਗੀਆਂ ਹੋ ਗਈਆਂ, ਸਬਜ਼ੀਆਂ ਵੀ ਹੋਣ ਲੱਗ ਗਈਆਂ, ਹੋਰ ਫਸਲਾਂ ਵੀ ਹੋਣ ਲੱਗ ਜਾਣਗੀਆਂ। ਸੁੱਕੇ ਕੱਦੂ ਤੇ ਦੀ ਓਨਾ ਹੀ ਜ਼ੋਰ ਲੱਗਣਾ ਚਾਹੀਦਾ ਜਿੰਨਾ ਸਰਕਾਰ ਦਾ ਸਿੱਧੀ ਬਿਜਾਈ 'ਤੇ ਜ਼ੋਰ ਲੱਗਾ। ਕਿਸਾਨ ਦੋਸਤੋ, ਹੁਣ ਤੁਹਾਨੂੰ ਸਿੱਧੀ ਬਿਜਾਈ ਬਾਰੇ ਗੱਲ ਕਰਾਂਗੇ। ਸਿੱਧੀ ਬਿਜਾਈ ਬਹੁਤ ਕਾਮਯਾਬ ਹੈ, ਤਰ ਬੱਤਰ ਸਿੱਧੀ ਬਿਜਾਈ ਆਪਣਾ ਮੁਕਤਸਰ ਏਰੀਏ 'ਚ, ਕਿਉਂਕਿ ਉਹਦਾ ਵਾਟਰ ਲਾਗਡ ਏਰੀਆ, ਥੱਲੇ ਗਿੱਲ ਰਹਿੰਦੀ ਹੈ। ਸਾਡੇ ਦੂਜੇ ਥਾਵਾਂ 'ਤੇ ਜਿੱਥੇ ਵਾਟਰ ਲਾਗਡ ਏਰੀਆ ਨਹੀਂ, ਚੰਗੀਆਂ ਜ਼ਮੀਨਾਂ ਨੇ, ਉੱਥੇ ਸਿੱਧੀ ਬਿਜਾਈ ਪੂਰੀ ਤਰ੍ਹਾਂ ਕਾਮਯਾਬ ਇਸ ਕਰਕੇ ਨਹੀਂ ਹੋਈ ਕਿ ਕਿਸਾਨਾਂ ਕੋਲ ਨਦੀਨ ਨਹੀਂ ਮਰਦਾ। ਸਿੱਧੀ ਬਿਜਾਈ ਨੂੰ ਕਾਮਯਾਬ ਕਰਨਾ ਤੇ DSR, ਤਰ ਬੱਤਰ DSR ਨੂੰ ASR 'ਚ ਬਦਲ ਦਿਓ। ASR ਜਿਹੜੀ ਆ, ਉਹ ਜਿਹੜੇ ਛੇ ਸੁਹਾਗਿਆਂ ਵਾਲੀ ਡਾਕਟਰ ਅਵਤਾਰ ਸਿੰਘ ਦੀ ਟੈਕਨੀਕ ਹੈ, ਉਹ ਛੇ ਸੁਹਾਗੇ ਮਾਰ ਕੇ ਰੌਣੀ ਕਰੋ ਪਹਿਲੇ। ਖੇਤ ਲੇਜ਼ਰ ਲੈਵਲ ਹੋਇਆ, ਉਹਨੂੰ ਰੌਣੀ ਕਰੋ ਚੰਗੀ ਤਰ੍ਹਾਂ ਵਾਹ ਕੇ, ਛੇ ਸੁਹਾਗੇ ਕ੍ਰਾਸ ਵਾਈਜ਼ ਮਾਰੋ ਤੇ ਫਿਰ ਬਿਜਾਈ ਕਰਕੇ ਡਰਿਲ ਨਾਲ 8 ਕਿਲੋ ਬੀਜ ਪਾ ਕੇ ਫਿਰ ਉੱਤੋਂ ਦੋ ਸੁਹਾਗੇ ਮਾਰ ਦਿਓ। ਉਹਦੇ ਨਾਲ ਇਹ ਹੈ ਵੀ ਜ਼ਮੀਨ ਦੇ ਵਿੱਚ ਹਵਾ ਮੁਕਤ ਹੋ ਜੂਗੀ। ਸਿਰਫ ਅਨਐਰੋਬਿਕ ਕੰਡੀਸ਼ਨ 'ਚ ਝੋਨਾ ਜੰਮਦਾ ਤੇ ਨਦੀਨ ਨਹੀਂ ਜੰਮਦਾ। ਜਦੋਂ ਤੁਸੀਂ 21 ਜਾਂ 25 ਦਿਨ ਬਾਅਦ ਪਾਣੀ ਲਾਓਗੇ, ਉਦੋਂ ਨਦੀਨ ਉਦੋਂ ਜੰਮਣਾ, ਉਦੋਂ ਪਾਣੀ ਖੜ੍ਹ ਜਾਣਾ ਸੁੱਕੇ ਕੱਦੂ ਦੀ ਤਰ੍ਹਾਂ। ਤੇ ਉਸੇ ਤਰ੍ਹਾਂ ਦਵਾਈ ਪਾਓ ਜਿਵੇਂ ਕੱਦੂ ਦੀ ਤਰ੍ਹਾਂ ਕੱਦੂ 'ਚ ਪਾਉਂਦੇ ਹੋ, ਤੁਹਾਡੇ ਨਦੀਨ ਨਹੀਂ ਹੋਣੇ। ਤਾਂ ਇਹ DSR ਨੂੰ ASR ਬਦਲ ਦਿਓ ਤੇ ਕੱਦੂ ਦੀ ਥਾਂ 'ਤੇ ਇਹਦੀ ਸੁੱਕੇ ਕੱਦੂ ਦੀ ਸਿਫਾਰਸ਼ ਕਰ ਦਿਓ, ਤਾਂ ਕਿਸੇ ਕਿਸਮ ਦੀ ਕਿਸੇ ਕਿਸਾਨ ਨੂੰ ਸਮੱਸਿਆ ਨਹੀਂ ਆਉਣੀ। ਇਹ 5-4 ਸਾਲਾਂ 'ਚ, 7 ਸਾਲਾਂ ਦੇ ਵਿੱਚ ਪਾਣੀ ਵਾਪਸ ਆ ਜਾਣਾ। ਜਿਹੜੀਆਂ ਤੁਹਾਡੀਆਂ ਅੱਜ ਤੋਂ 20 ਸਾਲ ਪਹਿਲੇ, 30 ਸਾਲ ਪਹਿਲੇ ਜਿੱਥੇ 5 ਦੀ ਮੋਟਰ ਲੱਗਦੀ ਸੀ, ਅੱਜ 15 ਦੀ ਲੱਗ ਰਹੀ ਹੈ ਤੇ ਬਿਜਲੀ ਬੋਰਡ ਨੂੰ ਤਿੰਨ ਗੁਣਾ, ਚਾਰ ਗੁਣਾ ਨੁਕਸਾਨ ਹੋ ਰਿਹਾ। ਅੱਜ ਤੋਂ 20 ਸਾਲ, 30 ਸਾਲ ਪਹਿਲੇ ਸਾਨੂੰ ਬਿਜਲੀ ਦੀ ਕੋਈ ਕੱਟ ਨਹੀਂ ਸੀ ਹੁੰਦੀ, 24 ਘੰਟੇ ਬਿਜਲੀ ਮਿਲਦੀ ਸੀਗੀ, ਕਿਉਂਕਿ ਉਸ ਵੇਲੇ ਬਿਜਲੀ ਬੋਰਡ ਨੂੰ ਇੰਨਾ ਨੁਕਸਾਨ ਨਹੀਂ ਸੀ ਹੋ ਰਿਹਾ। ਤੇ ਅੱਜ ਜਦੋਂ ਦੁਬਾਰਾ ਪਾਣੀ ਉੱਪਰ ਆ ਗਿਆ, ਸਰਕਾਰ ਤੁਹਾਨੂੰ ਬਿਜਲੀ ਬੋਰਡ ਪਹਿਲੇ ਪਾਣੀ ਦੇਣ ਲੱਗ ਜੂਗਾ, ਮੋਟਰ ਤੇ ਬਿਜਲੀ ਦੇਣ ਲੱਗ ਜੂਗਾ, ਤਾਂ ਕਿਸਾਨ ਕਣਕ ਵੱਢ, ਕਣਕ ਦੇ ਅਖੀਰਲੇ ਪਾਣੀ 'ਚ 25 ਕਿਲੋ ਆਪਣਾ ਇਨੋਕੂਲਮ ਕਰਕੇ ਉਹਦਾ ਟੀਕਾ ਲਾ ਕੇ, ਇਹਦਾ ਬੀਜ ਦਾ, ਜੰਤਰ ਦਾ, ਅਤੇ ਉਹਦੇ ਵਿੱਚ ਹਰੀ ਖਾਦ ਲੈ ਸਕਦਾ। ਹਰੀ ਖਾਦ ਦੇ ਨਾਲ ਖਾਦ ਦੀ ਲੋੜ ਵੀ ਘੱਟ ਜਾਣੀ ਹੈ। ਕੁਛ ਕੁ ਤੁਹਾਡੇ ਗੰਡੋਇਆਂ ਨੇ ਖਾਦ ਬਣਾ ਦੇਣੀ, ਜ਼ਮੀਨ ਵੀ ਤੁਹਾਡੀ ਪੋਲੀ ਹੋ ਜਾਣੀ ਹੈ। ਨਾ ਕਿਸੇ ਨੇ ਕਣਕ ਦਾ ਨਾੜ ਨੂੰ ਅੱਗ ਲਾਉਣੀ ਹੈ, ਨਾ ਤੂੜੀ ਨੂੰ ਅੱਗ, ਨਾ ਪਰਾਲੀ ਨੂੰ ਅੱਗ ਆਉਣੀ ਹੈ। ਅਤੇ ਜ਼ਮੀਨਾਂ ਵੀ ਜ਼ਰਖੇਜ਼ ਹੋ ਜਾਣਗੀਆਂ, ਪਾਣੀ ਵੀ ਉੱਤੇ ਆ ਜਾਊਗਾ। ਇਹਨਾਂ ਦਿਨਾਂ 'ਚ ਮਈ, ਜੁਲਾਈ, ਅਗਸਤ ਦੇ ਵਿੱਚ ਮੌਸਮ ਵੀ ਚੰਗਾ ਹੋ ਜੂ, ਸਬਜ਼ੀਆਂ ਵੀ ਹੋਣ ਲੱਗ ਜਾਣਗੀਆਂ, ਹੋਰ ਫਸਲਾਂ ਵੀ ਹੋਣ ਲੱਗ ਜਾਣਗੀਆਂ। ਇਸ ਕਰਕੇ ਕੱਦੂ 'ਤੇ ਬੈਨ ਲੱਗਣਾ ਚਾਹੀਦਾ ਅਤੇ ਫਿਰ ਕਿਸੇ ਨੇ ਕਣਕ ਦੇ ਨਾੜ ਨੂੰ ਵੀ ਅੱਗ ਨਹੀਂ ਲਾਉਣੀ ਅਤੇ ਪਰਾਲੀ ਨੂੰ ਅੱਗ ਨਹੀਂ ਲਾਉਣੀ। ਕੱਦੂ 'ਤੇ ਬੈਨ ਕਰੋ। ਸੁੱਕਾ ਕੱਦੂ, ਕੱਦੂ ਦੀ ਥਾਂ ਸੁੱਕੇ ਕੱਦੂ ਦੀ ਰਿਕਮੈਂਡੇਸ਼ਨ ਹੋ ਜਾਣੀ ਚਾਹੀਦੀ ਹੈ। ਅਤੇ ਤਰ ਬੱਤਰ ਸਿੱਧੀ ਬਿਜਾਈ ਦੀ ਥਾਂ 'ਤੇ ASR ਜੇ ਰਿਕਮੈਂਡ ਹੋ ਜਾਏ ਤਾਂ ਕਿਸੇ ਕਿਸਾਨ ਨੂੰ ਪਾਣੀ ਨੇ ਨਾ ਪਰਾਲੀ ਨੂੰ ਅੱਗ ਲਾਉਣੀ ਹੈ, ਨਾੜ ਨੂੰ ਅੱਗ ਲਾਉਣੀ ਹੈ ਅਤੇ ਪਾਣੀ ਵੀ ਸਾਡਾ ਦਿਨਾਂ 'ਚ ਉੱਤੇ 5-4 ਸਾਲਾਂ 'ਚ ਉੱਤੇ ਆ ਜਾਊਗਾ। Thank you very much. ਬਸ ਇੰਨਾ ਹੀ ਬਹੁਤ।